2 ਮਿੰਟ ਬਾਅਦ ਫੋਨ।
ਸਤਿ ਸ਼੍ਰੀ ਅਕਾਲ ਦੋਸਤੋ, Turbanking Pardeep Gehal YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਅਸੀਂ ਲੈ ਕੇ ਆਏ ਹਾਂ ਸਿੰਪਲ ਜੋ ਗੋਲ ਪਰਨੇ ਦੀ ਵੀਡੀਓ। ਸੋ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਵੀਡੀਓ ਦੇ ਵਿੱਚ ਜਿਹੜਾ Parna ਬੰਨ੍ਹਿਆ ਜਾ ਰਿਹਾ, ਇਸ ਦੀ ਲੈਂਥ ਜੋ ਕਿ 3 ਮੀਟਰ ਔਰ ਤੁਸੀਂ ਦੇਖ ਸਕਦੇ ਹੋ ਇਸ ਦੀ ਪੂਣੀ ਆਪਾਂ ਵਗੈਰਾ ਨਹੀਂ ਕਰਾਂਗੇ ਔਰ ਪਹਿਲੇ ਲੜ ਦੇ ਨਾਲ ਹੀ ਸਿਰ ਕਵਰ ਕਰ ਲਾਂਗੇ ਤਾਂ ਕਿ ਜੋ ਲਾਸਟ ਦੇ ਵਿੱਚ ਕੋਈ ਵੀ ਆਪਾਂ ਨੂੰ ਪ੍ਰੋਬਲਮ ਨਹੀਂ ਆਵੇਗੀ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਪਾਂ ਪਹਿਲਾ ਲੜ ਘੁਮਾਵਾਂਗੇ ਔਰ ਬਹੁਤ ਹੀ ਸੌਖਾ ਅਤੇ ਸਾਦਾ ਤਰੀਕਾ ਹੈ ਆਪਾਂ ਗੋਲ ਪਰਨੇ ਨੂੰ ਬੰਨ੍ਹਣ ਦਾ। ਤੁਸੀਂ ਦੇਖ ਸਕਦੇ ਹੋ ਸਿੰਪਲ ਬਸ ਗੋਲ ਪਰਨੇ ਨੂੰ ਘੁਮਾਉਣਾ ਆਪਾਂ ਸਿਰਫ ਔਰ ਵਧੀਆ ਸ਼ੇਪ ਦੇ ਵਿੱਚ ਆਪਾਂ Parna ਬਹੁਤ ਥੋੜ੍ਹੇ ਟਾਈਮ ਦੇ ਵਿੱਚ ਬੰਨ੍ਹ ਸਕਦੇ ਹਾਂ। ਔਰ ਥੋੜ੍ਹੇ ਥੋੜ੍ਹੇ ਜੋ ਕਿ ਆਪਾਂ ਵਲ ਪਾ ਕੇ ਉੱਪਰ ਨੂੰ Parna ਜੋ ਕਿ ਸ਼ੇਪ ਆ ਉਹ ਵੀ ਗੋਲ ਆਵੇਗੀ ਔਰ ਉੱਪਰ ਨੂੰ ਹੌਲੀ ਹੌਲੀ ਕਰਦੇ ਜਾਵਾਂਗੇ। ਸੋ ਇਸ ਤੋਂ ਇਲਾਵਾ ਤੁਹਾਨੂੰ ਵੀ ਜੇਕਰ ਪੱਗ ਬੰਨ੍ਹਦੇ ਸਮੇਂ ਜਾਂ Parna ਬੰਨ੍ਹਦੇ ਸਮੇਂ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਅਸੀਂ ਉਮੀਦ ਕਰਦੇ ਹਾਂ ਕਿ ਵੀ ਜਲਦੀ ਤੋਂ ਜਲਦੀ ਉਸ ਟੋਪਿਕ ਦੇ ਉੱਤੇ ਵੀਡੀਓ ਪਾਵਾਂਗੇ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਵੀਰਾਂ ਤੱਕ ਆਸਾਨੀ ਨਾਲ ਇਹ ਵੀਡੀਓ ਪਹੁੰਚ ਜਾਇਆ ਕਰਨ। ਸੋ ਤੁਸੀਂ ਦੇਖ ਸਕਦੇ ਹੋ ਆਪਾਂ ਉਂਗਲਾਂ ਦੀ ਹੈਲਪ ਦੇ ਨਾਲ ਕਿਸ ਤਰੀਕੇ ਦੇ ਨਾਲ ਵਲ ਪਾ ਰਹੇ ਹਾਂ। ਔਰ ਜਿਹੜੇ ਵੀਰ ਸਾਡੇ ਨਾਲ ਕੰਟੈਕਟ ਕਰਨਾ ਚਾਹੁੰਦੇ ਆ ਤਾਂ ਥੱਲੇ ਸਾਡੀ Instagram ID ਦਿੱਤੀ ਹੋਈ ਹੈ ਅਤੇ ਉੱਥੇ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਆਪਾਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਗੋਲ Parna ਸਜਾ ਚੁੱਕੇ ਆਂਗੇ। ਇੱਕ ਅੱਧਾ ਲੜ ਬਾਕੀ ਆ। ਔਰ ਫਰੰਟ ਤੋਂ ਜੋ ਕਿ ਆਪਾਂ ਬਾਜ ਦੀ ਹੈਲਪ ਦੇ ਨਾਲ ਥੋੜ੍ਹਾ ਥੋੜ੍ਹਾ ਲੜ ਜੋ ਕਿ ਕਲਾਈ ਦੇ ਵਿੱਚ ਆਪਾਂ ਕਰ ਲਵਾਂਗੇ ਔਰ ਜੋ ਕਿ ਅੱਗੇ ਬਾਟ ਆ ਉਹ ਆਪਾਂ ਪਾਉਂਦੇ ਹਾਂ, ਉਹ ਵੀ ਤੁਸੀਂ ਆਪਾਂ ਬਾਜ ਦੀ ਹੈਲਪ ਦੇ ਨਾਲ ਜਿਹੜੇ ਕਿ ਸਹੀ ਕਰ ਸਕਦੇ ਹਾਂ। ਔਰ ਜ਼ਿਆਦਾਤਰ ਜੇ ਜਲਦੀ ਦੇ ਵਿੱਚ ਆਪਾਂ Parna ਬੰਨ੍ਹਣਾ ਹੋਵੇ ਤਾਂ ਆਪਾਂ ਸਿੰਪਲ ਔਰ ਸਾਦਾ ਤਰੀਕਾ ਇਸ ਤੋਂ ਬਿਹਤਰ ਕੋਈ ਨਹੀਂ ਹੋਵੇਗਾ। ਔਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਤਰੀਕੇ ਨਾਲ ਜੋ ਕਿ ਆਪਾਂ Parna ਥੋੜ੍ਹੇ ਟਾਈਮ ਦੇ ਵਿੱਚ ਬੰਨ੍ਹ ਚੁੱਕੇ ਹਾਂ। ਜੋ ਲਾਸਟ ਲੜ ਹੋਵੇਗਾ ਉਹ ਵੀ ਆਪਾਂ ਬੈਕ ਸਾਈਡ ਦੇ ਉੱਪਰ ਹੀ ਵਿੱਚ ਦੱਬ ਦੇਵਾਂਗੇ ਔਰ ਅੱਗਿਓਂ ਥੋੜ੍ਹਾ ਜਿਹਾ ਪ੍ਰੈਸ ਕਰਕੇ ਰੱਖਾਂਗੇ ਪਰਨੇ ਨੂੰ। ਬਹੁਤ ਹੀ ਵਧੀਆ ਸ਼ੇਪ ਆ ਜੋ ਤੁਸੀਂ ਦੇਖ ਸਕਦੇ ਹੋ ਬਣ ਚੁੱਕੀ ਆ। ਇਸ ਤੋਂ ਇਲਾਵਾ ਹੋਰ ਵੀਡੀਓ ਦੇ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ। ਧੰਨਵਾਦ।